87, 87 ਕਰਨੇ
ਸ਼ੇਅਰ ਕਰ ਦਿਓ ਬਾਈ ਵੀਡੀਓ। ਕੈ ਓਵਰਾਂ 'ਚ ਕਿੰਨੇ ਰਹਿ ਗਏ ਰਾਣੇ ਓਏ?
41 ਹੋ ਗਏ, 87 ਕਰਨੇ ਆ।
ਕੈ ਓਵਰਾਂ 'ਚ?
ਚਾਰ ਬਾਲ ਰਸ ਨੇ ਚਾਰ, ਲੈਗ ਸਾਈਡ ਸ਼ੇਰੀ ਨੂੰ ਹੈ।
ਘੇਰਾ ਖਤਮ ਹੋ ਗਿਆ।
ਬਾਲ ਪਾਉਣ ਲਈ ਖਿਡਾਰੀ ਜਿਹੜਾ ਵਧਦਾ ਜਾ ਰਹੀ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਓਵਰ ਤੇ ਸਾਰੇ ਦਾ ਸਾਰਾ ਮੈਚ ਹੈ ਮੇਰੇ ਵੀਰੋ। ਜੇ ਇਸ ਓਵਰ ਤੇ ਬਾਲਾਂ ਤਕੜੀਆਂ ਪੈ ਗਈਆਂ,
ਵਰੁਣ ਚੱਕਰਵਰਤੀ।
ਫੇਰ ਮੁੰਡੇ ਜਿੱਤਣਗੇ ਜਲਾਲ ਵਾਲੇ ਪਿੰਡ ਦੇ। ਜੇ ਜਹਾਜ਼ ਬਾਰਡਰੋਂ ਪਾਰ ਹੋ ਗਏ, ਫੇਰ ਪਤਾ ਲੋਕਾਂ ਨੂੰ ਵੀ ਇਹਦੇ 'ਚ ਤਿਆਰ, ਉਹਦੀ ਜਿੱਤ ਯਕੀਨਨ ਦੋਸਤੋ, ਜਿਹੜਾ ਪਹਿਲਾ ਕਰ ਗਿਆ ਵਾਰ, ਉਹਦੀ ਜਿੱਤ ਯਕੀਨਨ ਦੋਸਤੋ, ਜਿਹੜਾ ਪਹਿਲਾ ਕਰ ਗਿਆ ਵਾਰ।
ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਦੇਖੀ ਜਾਂਦੇ ਮੈਚ। ਨਾਲ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਫੇਰ ਮੈਦਾਨ ਵਿੱਚ ਪੈਂਦੀ ਬਾਲ, ਸਾਹਮਣੇ ਪਾਸੇ ਵੇਖਾਂਗੇ ਬਾਲ ਜਿਹੜੀ ਟੌਂਪਰੀ ਪੈ ਗਈ ਹੈ।
ਬਹੁਤ ਸੋਹਣੀ ਬਾਲ
ਖੇਡ ਦੇ ਕਰੇ ਮੈਦਾਨ ਅੰਦਰ ਸਾਹਮਣੇ ਵੇਖਾਂਗੇ ਮੁੰਡਾ ਜੀਵਨ ਸਿੰਘ ਵਾਲੇ ਪਿੰਡ ਦਾ ਤਿਆਰ ਬਰ ਤਿਆਰ ਖੇਡ ਦੇ ਗਰਾਊਂਡ ਅੰਦਰ। ਆਮ ਚਰਚੇ ਕਿਹੜੇ ਹੁੰਦੇ ਹੈ। ਬਾਲ ਪੈ ਰਹੀ ਹੈ ਸਾਹਮਣੇ, ਵਾਹ ਜੀ ਵਾਹ, ਵਾਈਡ ਹੋ ਗਈ ਹੈ, ਬਾਲ ਜਿਹੜੀ ਵਾਈਡ ਹੋ ਗਈ ਹੈ।
ਸ਼ੇਅਰ ਕਰ ਦਿਆ ਕਰੋ ਬਾਈ ਵੀਡੀਓ।
ਬਾਲ ਪਾਉਣ ਲਈ ਖਿਡਾਰੀ ਤਿਆਰ ਬਰ ਤਿਆਰ ਹੈ। ਸਾਹਮਣੇ ਵੇਖਾਂਗੇ ਨੌਜਵਾਨ ਤਿਆਰ ਮੇਰੇ ਵੀਰੋ, ਟੱਕਰ ਸਿਰੇ ਦੀ, ਚਰਚੇ ਵੱਡੇ। ਲਓ ਪੈਂਦੀ ਬਾਲ ਉਧਰ, ਬੱਲੇ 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 ਬੱਲੇ, ਕਿਹੜੇ ਸ਼ਾਟ ਤੋਂ ਬਾਲ।